ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦਾ ਗਾ, 6:45 ਦਾ ਟਾਈਮ ਹੈਗਾ। ਐ ਨਹੀਂ ਪਤਾ 7 ਹੀ ਵੱਜ ਗਏ ਹੋਣ। ਬਹੁਤ ਕੰਮ ਨਿਬੜ ਗਏ ਨੇਗੇ, ਬਹੁਤ ਸਾਰੇ ਰਹਿ ਗਏ ਨੇ। ਤੁਹਾਨੂੰ ਪਤਾ ਹੀ ਹੈ, ਸਵੇਰੇ ਸਵੇਰੇ ਕੰਮ ਬਹੁਤ ਹੋ ਜਾਣਗੇ। ਗੁਰਾਦਰ ਸਵੇਰੇ ਸਵੇਰੇ ਕੇਰਾਂ ਆਪਣੀ ਮੰਮਾ ਨੂੰ ਭਾਲਦਾ, ਫਿਰ ਤਾਂ ਦਿਨੇ ਤਾਂ ਖੇਡੀ ਜਾਂਦਾ ਗਾ, ਹਨਾ। ਤੇ ਅਮਾਨ ਤੇ ਪ੍ਰਭਲੀਨ ਸੁੱਤੀਆਂ ਪਈਆਂ ਨੇਗੀਆਂ। ਤੇ ਆਪਣੇ ਤੇ ਇਧਰੋਂ ਰਹਿ ਗਿਆ ਸੰਭਰਨ ਵਾਲਾ, ਇਧਰੋਂ ਸੰਭਰਿਆ ਗਿਆ। ਸੁਖਮਨ ਤੇ ਗੁਰਮਨ ਲਾ ਰਹੀਆਂ ਨੇ ਜੀ ਪੋਚੇ, ਤੇ ਇਧਰਲਾ ਵਿਹੜਾ ਰਹਿ ਗਿਆ, ਕਿਉਂਕਿ ਫਿਰ ਮੇਰਾ ਉਧਰ ਬਾਰ ਸਮਾਰਦੀ ਸੀ, ਆਪਣਾ ਬਾਰ ਲੌਕਿੱਟ ਪੈ ਗਈ ਹੈ, ਬਾਰ ਦੇ ਵਿੱਚ ਲੌਕਿੱਟ ਪੈ ਗਈ ਹੈ। ਥੋੜਾ ਜਿਹਾ ਨਾ ਅੰਦਰੋਂ ਦੇਹਲੀ ਜਿਹੀ ਬਣਾਉਣ ਵਾਲੀ ਰਹਿੰਦੀ, ਉਹ ਸਰਦਾਰ ਜੀ ਲੋਟ ਕਰਦੇ ਨੇ ਹੁਣ, ਤੇ ਫਿਰ ਉਹ ਇੱਟਾਂ ਲਾ ਲੈਣਗੇ। ਤੇ ਆਪਣੀ ਵੀ ਮੋੜ ਤੇ ਇੱਕ ਲੌਕਿੱਟ ਪੈ ਗਈ ਆ, ਭੈਣ ਕੇ ਬਾਰ ਚ ਥੋੜਾ ਜਿਹਾ ਸਮੈਂਟ ਸਮੁੰਟ ਜਿਹਾ ਲਾਉਣ ਵਾਲਾ ਰਹਿ ਗਿਆ, ਸਰਦਾਰ ਜੀ ਇੱਥੋਂ ਲੋਟ ਕਰਦੇ ਨੇ। ਤੇ ਇੱਥੇ ਜਿਹੜੀ 10-20 ਇੱਟਾਂ ਪੈਣਗੀਆਂ, ਲੌਕਿੱਟ ਪੈ ਜੂਗੀ, ਕਿਉਂਕਿ ਬਾਰ ਠੀਕ ਕਰਦੇ ਨੇਗੇ। ਤੁਹਾਨੂੰ ਦਿਖਾਉਣੇ ਆਪਣਾ ਕੈਮਰਾ ਚੇਂਜ ਕਰਕੇ ਵੀ ਕਿੱਦਾਂ ਦੀ ਲੌਕਿੱਟ ਪਈ ਆ ਆਪਣੇ ਬਾਰ ਦੇ ਵਿੱਚ। ਲੋ ਜੀ, ਸਰਦਾਰ ਜੀ ਠੀਕ ਕਰਦੇ ਨੇਗੇ, ਕਿਉਂਕਿ ਫਿਰ ਬਾਰ ਦੀ ਸਫਾਈ ਚੰਗੀ ਤਰ੍ਹਾਂ ਹੋ ਜਾਇਆ ਕਰੂ। ਲੋ, ਉਧਰ ਤਾਂ ਕੇਰਾਂ ਮੈਂ ਮੋਟਾ ਮੋਟਾ ਕਰ ਦਿੱਤਾ ਸੀ ਲੋਟ। ਆ ਭੈਣ ਕੇ ਬਾਰ ਚ ਇੰਨਾ ਕੁ ਸੀਮੈਂਟ ਰਹਿੰਦਾ ਪਾਉਣ ਵਾਲਾ। ਆ ਆਪਣਾ ਬਾਰ ਇੱਥੇ ਤੱਕ ਤਾਂ ਲੌਕਿੱਟ ਪਏਗੀ, ਜਿੱਥੇ ਤੱਕ ਸਰਦਾਰ ਜੀ ਕਹੀ ਚਲਾਉਂਦੇ ਨੇ। ਇਹ ਇੱਥੇ ਫਿਰ ਉਹ ਹੋ ਜਾਊਗਾ, ਆ ਦੇਹਲੀ ਜਿਹੀ ਪੱਟ ਕੇ ਸੀਮੈਂਟ ਨਾਲ ਲੱਗ ਜੂ, ਹਨਾ, ਲੋਟ ਕਰਕੇ। ਸੋਨੀ ਆਊਗਾ ਅੱਜ? ਬੱਦਲਵਾਈ ਵੀ ਹੋਈ ਪਈ ਆ, ਇਸ ਤਰ੍ਹਾਂ ਦੀ ਗੁੰਮ ਬਹੁਤ ਹੋਇਆ ਪਿਆ ਗਾ। ਉਹ ਮੋੜ ਤੱਕ ਪੈ ਗਈ ਇੱਟ, ਮੋੜ ਤੱਕ ਪੈ ਗਈ ਹੈਗੀ। ਹਾਏ, ਇੱਟ ਉਹ 'ਚ ਵੱਜੀ ਗੇਟ 'ਚ। ਆਏ ਹੌਲੀ ਹੌਲੀ ਵੀ ਇਹ ਧੋਣੀ ਪਊਗੀ, ਕਿਉਂਕਿ ਰੇਤਾ ਰਾਵਾ ਬਰੇਤੀ ਪਾਈ ਹੋਈ ਉੱਤੇ ਲੌਕਿੱਟ ਤੇ। ਬਰੇਤੀ ਬਹੁਤ ਚਾੜ੍ਹੀ ਹੋਈ ਆ ਰੇਤ, ਨੰਗਾ ਕਰਿਆ ਮੈਂ ਪੈਰ ਨਾਲ। ਇਹ ਲੋਟ ਕਰਦੇ ਨੇਗੇ। ਤੇ ਕੱਲ੍ਹ ਨੇਰੀ ਬਾਹਲੀ ਸੀਗੀ, ਨੇਰੀ ਨੇ ਇੰਨਾ ਗੰਦ ਪਾਇਆ ਘਰ 'ਚ, ਕੱਲ੍ਹ ਲੋਟ ਕੀਤਾ। ਪਹਿਲਾਂ ਬੇਲਾਂ ਬੂਲਾਂ ਧੋਤੀਆਂ ਰਾਤ, ਤੇ ਕੱਦੂ ਨਹੀਂ ਮਹਾਂ ਇਹ ਖਰਾਬ ਹੋ ਜਾਣਗੇ, ਐਂ ਲੱਗੇ ਪਏ ਨੇ ਨਿੱਕੇ ਨਿੱਕੇ ਦੇਸ ਦੇ। ਤੇ ਇਹ ਫਿਰ ਵੀ ਰਾਤ ਬੇਲਾਂ ਧੋ ਕੇ ਪਏ, ਵੀ ਤੜਕੇ ਟਾਈਮ ਨਹੀਂ ਲੱਗਣਾ ਕੰਮਾਂ 'ਚ, ਫਿਰ ਧੁੱਪ ਹੋ ਜਾਂਦੀ ਹੈ ਹਨਾ। ਬੇਲਾਂ ਤਾਂ ਰਾਤ ਨੂੰ ਹੀ ਲੋਟ ਆਉਂਦੀਆਂ ਨੇ। ਇਸ ਤਰ੍ਹਾਂ ਨਾ ਨਿੱਕੇ ਨਿੱਕੇ ਬਹੁਤ ਕੱਦੂ ਲੱਗੇ ਪਏ ਨੇ, ਇਹ ਸਾਰੇ ਰੇਤੇ ਨਾਲ ਮੱਚ ਜਾਂਦੇ। ਹੋ ਤਾਂ ਤੋੜਨ ਵਾਲਾ ਪਿਆ, ਇਹ ਟੰਬੇ ਨਾਲ ਲੱਗ ਕੇ ਆਹ ਵੇਲ ਤੇ ਵਿੰਗਾ ਕੱਦੂ ਹੋ ਜਾਂਦਾ ਗਾ। ਤੇ ਫਲੀਆਂ ਕੱਲ੍ਹ ਬਣਾ ਲਈਆਂ ਸੀ ਤੋੜ ਕੇ। ਇਸ ਤਰ੍ਹਾਂ ਦਾ ਵਿਊ ਹੈ ਸਵੇਰ ਦਾ। ਹੁਣ ਮੈਂ ਆਹ ਵਿਹੜਾ ਸੰਭਰਦੀ ਆਂਗੀ, ਫਿਰ ਆਪਾਂ ਮੱਝਾਂ ਨਵ੍ਹਾਵਾਂਗੇ। ਸੁਖਮਨ ਗੁਰਮਨ ਪੋਚੇ ਲਾਉਂਦੀਆਂ ਨੇਗੀਆਂ। ਛੁੱਟੀਆਂ ਛੁੱਟੇ ਤੇ ਆਰਾਮਦਾਰੀ ਹੋ ਜਾਂਦੀ ਆ, ਕੰਮ ਕਰਾ ਦਿੰਦੀਆਂ ਨੇਗੀਆਂ।
ਪਹਿਲਾਂ ਵਾਲਾ ਕੰਮ ਹੈ ਨਾ ਇਹ ਤਾਂ।
ਹਾਏ ਹਾਏ। ਗੁਰਾਦਰ ਨੂੰ ਨਵੀਂ ਰੰਗ ਬਰੰਗੀ ਪੀੜ੍ਹੀ ਦਾ ਚਾਅ ਹੋਇਆ ਪਿਆ ਭਾਈ। ਦੇਖੀ ਦੇਖੀ ਬੈਂਦਾ।
ਮੈਂ ਡਾਹੀ ਮੰਮੀ ਨੇ ਡਾਹੀ ਸੀ, ਆ ਕੇ ਭੱਜ ਕੇ ਆ ਕੇ ਆਪ ਬਹਿ ਗਈ। ਇਹ ਚਿੜੀ ਜੀ ਬਹਿ ਜਾਂਦੀ ਹੁੰਦੀ ਮੇਰੀ ਚਿੜੀ।
ਉਹ ਮੋਬਾਈਲ ਗੱਲ ਕਰੇ ਤਾਂ ਡਰ ਲੱਗਦਾ ਵੀ ਪੈਰ ਤੇ ਨਾ ਮਾਰ ਲੈ, ਭਾਰੀ ਬਾਹਲੀ ਆ ਇਹ। ਪੈਰ ਤੇ ਨਾ ਵੱਜੇ।
ਪੈਰ ਤੇ ਵੱਜੂ ਪੁੱਤ।
ਤੁਹਾਡੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਅੱਜ, ਗੁੰਮ ਜਿਹਾ ਹੋਇਆ ਪਿਆ, ਪਤਾ ਨਹੀਂ ਹਨੇਰੀ ਆਊਗੀ, ਪਤਾ ਨਹੀਂ ਮੀਂਹ ਆਊਗਾ, ਕੁਛ ਨਾ ਕੁਛ ਤਾਂ ਆਊਗਾ ਹੀ। ਬਾਹਲਾ ਰੇਤਾ ਜਿਹਾ ਹੋਇਆ ਪਿਆ ਗਾ। ਧੋਣ ਵਾਲਾ ਹੋਇਆ ਪਿਆ ਵਿਹੜਾ। ਮੈਨੂੰ ਐਂ ਉਡੀਕ ਰਹੀ ਸੀ, ਮੈਂ ਕਿਹਾ ਮੀਂਹ ਵਾਲਾ ਮੀਂਹ ਧੋ ਦੂਗਾ।
ਗੇਟ ਪੱਟਦੇ ਨੇ ਡੈਡੀ ਹੋਰੀ?
ਹੈਂ?
ਗੇਟ ਪੱਟਦੇ ਨੇ।
ਸੁਣਿਆ ਨਹੀਂ।
ਬਸ ਰਹਿਣ ਦੇ।
ਗਰਮੀ ਬਾਹਲੀ ਹੋਈ ਪਈ। ਭਾਈ ਫਿਰ ਸਮਾਨ ਦੇ ਨਾਲ ਸੰਭਰਿਆ ਜਾਊ ਕੱਚਾ ਵਿਹੜਾ। ਤੇ ਡੈਡੀ ਨੇ ਤੜਕੇ ਝੱਟ ਲਾ ਰੱਖੀ ਬਾਹਰ ਤੇ ਅੱਜ। ਉਧਰੋਂ ਸੰਭਰਿਆ ਜਾਊਗਾ ਜੀ ਮਾਂਜੇ ਨਾਲ।
ਚਲੋ ਇੱਧਰ ਗਰਦ ਵਾਲੀ ਉੱਠੂ। ਘਰ ਦੀਆਂ ਕੁੜੀਆਂ ਆ ਗਈਆਂ, ਛਾਣ ਲਈਆਂ ਤੁਸੀਂ ਨੇ? ਉਹ ਤਾਂ ਕੁੜੀ ਜਾ ਕੇ ਮਤਲਬ ਫੌਜ ਚ ਕਾਲੀ ਹੋ ਗਈ ਹੈਨਾ।
ਉਰੇ ਆ ਕੇ ਹੋ ਗਈ।
ਉਰੇ ਆ ਕੇ ਹੋ ਗਈ। ਮੈਂ ਤਾਂ ਅੱਜ ਦੇਖਿਆ ਜਿਹੜੀ ਉਰੇ ਆ ਕੇ ਹੋ ਗਈ। ਮੈਂ ਕੀ ਆ, ਕਾਲੀ ਹੋ ਗਈ ਭਾਈ ਵੀਰਪਾਲ ਤਾਂ।
ਅਜੇ ਬਾਬੇ ਤੋਂ ਮੈਂ ਪਾਰਟੀ ਲੈਣ ਜਾਣਾ, ਏਸੀ ਲਵਾ ਲੈ ਬਾਬੇ ਦੇ।
ਹੋਰ।
ਉੱਥੇ ਜਾਇਆ ਨਹੀਂ ਗਿਆ ਪਾਰਟੀ ਲੈਣ ਉਹ ਤੋਂ।
ਜਿੱਦਾਂ ਵੀਰਪਾਲ ਨਾਲ ਹੀ ਬਾਹਰ ਸੀ, ਜਿੱਦੇ ਵੀਰਪਾਲ ਵਿਆਹ ਤੇ ਬਾਬੇ ਨੂੰ ਉਹਦੀ ਅਸੀਂ ਲਵਾ ਲਿਆ ਨਾ ਵੀਰਪਾਲ।
ਆਹ ਦੀ ਬਿੰਦੂ।
ਗਿਆ ਹੀ ਨਹੀਂ ਮੈਂ ਕਿਹਾ ਬਾਬੇ ਦੇ ਬਾਈ ਨੂੰ।
ਪਹਿਲਾਂ ਸਨੇਹੀ ਦੱਬ ਕੇ ਪੈ ਜਾਂਦਾ, ਕਹਿੰਦਾ ਮੈਂ ਦਿਖਾਊਂਗਾ ਨਾ ਵੀ ਕੋਈ ਉਹਨੂੰ ਬੱਬੂ ਰਿਆਂ ਨੂੰ ਵੀ ਸਾਡੇ ਕੋਲ ਆਹ ਸਾਡੇ ਬੜਾ ਪੱਟਦਾ ਕੁੜੀਆਂ ਨੇ, ਵੀ ਉਹਨਾਂ ਨੇ ਕਹਿ ਕੇ ਲਵਾਇਆ ਵੀ ਏਸੀ ਲਵਾ ਲਾ, ਏਸੀ ਲਵਾ ਲਾ।
ਹਾਂ, ਪਰ ਜਵਾਕਾਂ ਨਾਲ ਸਰਦਾ ਨਹੀਂ ਹੈ ਵੀਰਪਾਲ, ਸਰ ਵੀ ਸਰਦਾ ਨਹੀਂ ਹੈਗਾ ਹਨਾ।
ਔਖਾ ਸੀਗਾ। ਹੋਰ
ਦੇਖੀ,
ਕੀ ਕਹਿਣਾ?
ਮੈਂ ਕਹਤਾ ਸੀ ਵੀ ਹਨਾ।
ਇਹਨਾਂ 2 ਮਹੀਨਿਆਂ ਦਾ ਫਰਕ ਆ ਹਨਾ, ਗੁਰਾਦਰ ਦਾ ਤੇ ਰਹਿਮਤ ਦਾ।
ਆ ਵੀ ਤੇਰੇ
2 ਮਹੀਨਿਆਂ ਦਾ।
ਹਾਂ, ਦੋ ਢਾਈ ਦਾ ਫਰਕ।
ਹਾਂ,
2-2.5 ਮਹੀਨਿਆਂ ਦਾ ਫਰਕ ਆ। ਇਹ ਲੱਗ ਗਈ ਕੁਛ ਬੋਲਣ।
ਬਸ ਮਾਂ ਪਾਪਾ
ਇਹ ਵੀ ਇਹਦੇ ਵਾਂਗੂ ਮਾਂ ਹੀ ਕਹਿੰਦੀ ਆ।
ਅੱਛਾ,
ਜਾਂ ਪਾਪਾ ਜਾਂ ਚਾਚਾ।
ਆਈ ਗੱਲਾਂ ਕਰਦਾ
ਪਾਰ ਕਰ ਲੈ ਨਾ, ਪਾਰੀ ਕਰ ਲੈ। ਆਏ ਨੀ ਪੁੱਤ, ਖੜਾਉਣੇ ਨਹੀਂ ਮਾਂ ਗੁਰਾਦਰ।
ਪਹਿਲਾਂ ਇਹ ਗੱਲਾਂ ਫੜ ਕੇ।
ਆ ਜਿਵੇਂ ਦੀਦੀ ਖਾਂ, ਤੂੰ ਵੀ ਐਂ
ਖਾ ਲਓ।
ਲੋ ਜੀ, ਚਾਰ ਦੋ ਚਾਰ ਪੰਜ ਕੁੜੀਆਂ ਹੋ ਗਈਆਂ, ਮੁੰਡਾ ਤੇ ਇੱਕੋ ਹੀ ਆ ਸੀ, ਸੱਤ ਕੁੜੀਆਂ ਨੇ, ਦੋ ਮੇਰੀਆਂ, ਦੋ ਸਰਬੀ ਦੀਆਂ ਐ,
ਖਾ ਚੱਕ ਕੇ, ਐਂ ਚੱਕ ਕੇ ਖਾ।
ਮੈਂ ਨਹੀਂ ਦਿੰਦੀ।
ਇੱਕ ਗੁਰਪ੍ਰੀਤ ਦੀ, ਦੋ ਆਵਣੀ ਦੀਆਂ, ਮੁੰਡਾ ਇੱਕ ਆ ਉਰੇ।
ਮੈਂ ਹੈਂਕੀ ਲਈ ਸੀ ਇਹਦੇ ਵਿੱਚ।
ਕੁੜੀਆਂ ਸਾਡੇ ਸੱਤ ਬੈਠੀਆਂ ਨੇ ਦੇਖੋ।
ਮੇਰੇ ਵਾਲਾ ਪਵਾ ਲਓ।
ਆਹ ਤਿੰਨ ਕੁੜੀਆਂ ਵੱਡੀਆਂ,
ਮੈਂ ਕੀਤਾ ਸੀ
ਮੇਰੇ ਵਾਲਾ ਪਵਾ ਲਓ, ਆ ਵੀਰਪਾਲ ਦਾ।
7 ਤੇ 3 10 ਹੋ ਗਈਆਂ,
ਇਹਨੇ
ਕੋਈ ਤੂੰ ਪੀ ਲੈ ਪੁੱਤ, ਪੀ ਲੈ।
10 ਕੰਨਿਆਂ ਬੈਠੀਆਂ ਨੇ ਇੱਥੇ।
ਹੈ ਪਿੱਛੇ ਬਾਗੀ ਮੇਰੇ ਦਾ
ਸੋਨੂੰ ਫੋਨ ਕਰਤਾ ਤੀ?
ਉੱਥੋਂ
ਹਾਂ, ਅੱਛਾ, ਮੈਨੂੰ ਐ ਤੇ ਮੈਂ ਨਹਾ ਕੇ ਫੋਨ ਕਰੂੰ ਵੀ ਵੀਰਪਾਲ ਹੋਰੀ ਆਉਂਦੀਆਂ ਨੇ।
ਮੈਂ ਚਾਹ ਪੀਣਾ ਹੈ।
ਪੀਤਾ ਨਹੀਂ ਜਾਂਦਾ ਪੁੱਤ।
ਲੋ ਜੀ, ਆਪਾਂ ਪਾਸਤਾ ਬਣਾਉਣੇ ਆਂਗੇ। ਭੂਆ ਦੇ ਦੋਤੀ ਦੋਤੀਆਂ ਵੀ ਆਏ ਹੋਏ ਨੇ। ਆ ਪਿਆਜ਼ ਧੋਤੇ ਹੋਏ ਨੇ ਜੀ, ਅੰਦਰ ਹੀ ਲੈ ਜਾਣਾ ਆਪਾਂ ਸਾਰਾ ਕੁਛ। ਤੇ ਇੱਧਰ ਮੈਂ ਪਾਸਤਾ ਨਾ ਉਬਲਣਾ ਧਰਿਆ ਹੋਇਆ ਸੀ ਐਂ ਗੈਸ ਚਲਾ ਕੇ, ਪਾਣੀ ਪਾ ਕੇ, ਤੇ ਉਬਲ ਗਿਆ ਹੁਣ। ਹਾਏ, ਇੱਕ ਵਾਰੀ ਹੀ ਦਬਾਉਣੀ ਆ
ਪੌਣੇ ਨਾਲ ਇੱਧਰ ਕਰ ਲੂੰ ਵੀ, ਹੱਥ ਬਚ ਜਾਣਗੇ।
ਪਾਣੀ ਨਾਲ ਇਹਨੂੰ, ਇੱਕ ਵਾਰੀ ਹੀ ਦਬਾਉਣੀ ਆ। ਹੁਣ ਤੁਸੀਂ ਮਜ਼ਾਕ ਨਾ ਕਰਿਓ, ਮੈਂ ਹਾਸੀ 'ਚ ਕਹਿਣੀ ਆ, ਪਤਾ ਨਹੀਂ ਸਰੂ ਪਤਾ ਨਹੀਂ ਨਾ ਸਰੂ। ਸੁੱਖ ਨਾਲ ਜਵਾਕ ਬਹੁਤ ਨੇਗੇ। ਜੇ ਇੰਨਾ ਕੀ ਪਾਸਤਾ ਸੀ ਆਪਣੇ ਕੋਲ, ਇੱਕ ਪੈਕਟ ਸੀਗਾ ਇਹ, ਉਹ ਸਾਰਾ ਵਾਲ ਲਿਆ। ਤੇ ਜੇ ਆਪਾਂ ਨੂੰ ਘੱਟਦਾ ਦਿਸਿਆ, ਆਪਾਂ ਪਿਆਜ਼ ਚੋਖੇ ਚੀਰ ਲਏ ਨੇਗੇ ਬੋਟੀ ਭਰ ਕੇ, ਤੇ ਆਪਾਂ ਨਾਲ ਪੋਹੇ ਦੀ ਤਿਆਰੀ ਕਰ ਲਾਂਗੇ। ਪੋਹਾ ਤਾਂ ਛੂ ਮੰਤਰ ਇੰਨੇ ਕੁ ਚਿਰ ਤੋਂ ਹੀ ਆ। ਤੁਸੀਂ ਹੁਣ ਆਏ ਨਾ ਕਿਹੋ ਦੀਦੀ ਕਹਿੰਦੇ ਮੈਂ ਤਾਂ ਹਾਸੇ ਦੇ ਕਰਦੇ ਆ, ਵੀਡੀਓ ਬਣਾਈਆਂ ਬਣਾਈਆਂ ਪਈਆਂ ਨੇ, ਦੋ ਤੇ ਦੋ ਧੀਆਂ ਆਈਆਂ ਨੇ, ਆਏ ਨੇ ਹਨਾ, ਹੱਸਦੇ ਆ ਮੈਂ ਤਾਂ ਹਨਾ, ਵਿਚਾਰਿਆਂ ਨੂੰ ਮਸਾਂ ਛੁੱਟੀਆਂ ਹੋਈਆਂ ਨੇ ਹਨਾ। ਲੋ ਜੀ, ਇੱਧਰ ਲੋੜਾ ਧਰ ਲਿਆ ਆਪਾਂ ਨੇ ਉੱਪਰ, ਇਹਨੂੰ ਪਾਣੀ ਸਾਣ ਲਿਆ।
ਤੇ ਆਪਾਂ ਇੱਧਰ ਰੱਖ ਲਾਂਗੇ, ਇਹਦਾ ਜਿਹੜਾ ਪਾਣੀ ਜਿਹਾ ਹੋਊ ਮਾੜਾ ਮੋਟਾ ਹੋਰ ਨੁੱਚੜ ਜੂਗਾ। ਨੇ ਆਪਾਂ ਕੱਢਦੇ ਹੁਣ ਦੇਸੀ ਘਿਓ, ਦੇਸੀ ਘਿਓ ਚ ਹੀ ਬਣਾਵਾਂਗੇ ਸਾਰਾ ਕੁਝ। ਜਿਹੜੀ ਰਲੀ ਲਿਖੀ ਆ ਚੀਜ਼ ਹਨਾ ਖਾ ਜਾਂਦਾ, ਕੋਈ ਨਹੀਂ ਕਿਸੇ ਨੂੰ ਖਵਾਉਂਦਾ ਹੈਗਾ, ਸਭ ਕੋਈ ਰਲਿਆ ਲਿਖਿਆ ਖਾਂਦਾ ਆਪਦਾ। ਆ ਹੈਗਾ ਜੀ ਪੋਹਾ, ਆ ਹੈਗੀ ਆ ਮਕਰੋਨੀ। ਤੇ ਆਪਾਂ ਇਹ ਕਰ ਲੈਣੇ, ਬਣਾ ਅੱਡੋ ਅੱਡ ਲੈਣੇ ਆਂਗੇ। ਤੁਹਾਨੂੰ ਦੋ ਰੈਸਪੀਆਂ ਦੇ ਦੇਣੇ ਹੁਣ, ਤੇ ਭੈਣਾਂ ਕਹਿੰਦੀਆਂ ਸਾਨੂੰ ਰੈਸਪੀ ਦੇ ਦਿਓ ਹਨਾ। ਇਹਦੀ ਮਿਕਸ ਕਰ ਲਾਂਗੇ। ਚਲੋ ਜਿਹਨੇ ਪੋਹਾ ਖਾਣਾ ਹੋ ਪੋਹਾ ਖਾ ਲੈਣਗੇ ਹਨਾ, ਜਿਹਨੇ ਆਹ ਖਾਣਾ ਹੋਊਗਾ, ਮਕਰੋਨੀ ਖਾਣੀ ਹੋਊ ਖਾ ਲੈਣਗੇ। ਇਹਦੇ ਵਿੱਚ ਦੋ ਕੜਛੀਆਂ ਘਿਓ ਦੀਆਂ ਪਾ ਲਈਆਂ। ਤੇ ਜੀਰਾ ਪਾ ਲਿਆ, ਠੀਕ ਆ ਜੀ। ਤੇ ਉਦੋਂ ਬਾਅਦ ਆਪਾਂ ਲਿਆਉਣੇ ਇੱਕ ਤੜਕੇਦਾਨੀ ਹੋਰ ਚੱਕ ਕੇ, ਧੋਤੀ ਪਈ ਹੈਗੀ।
ਡੈਡੀ ਆ ਗਏ?
ਨਾ।
ਮੈਨੂੰ ਲੱਗਿਆ ਜਿਵੇਂ ਆਵਾਜ਼ ਆਉਂਦੀ।
ਡੈਡੀ ਤਾਂ ਕੇਰਾਂ ਠੰਡੇ ਨੇ ਬੋਤਲਾਂ ਫੜਾ ਗਏ ਸੀ ਲੈ ਕੇ ਤਿੰਨ, ਕਹਿੰਦਾ ਕੁੜੀਆਂ ਆਈਆਂ ਨੇ ਹਨਾ, ਠੰਡੇ ਪਿਆ ਦਿਓ, ਕਿਉਂਕਿ ਗਰਮੀ 'ਚ ਚਾਹ ਤਾਂ ਕੋਈ ਪੀਂਦਾ ਨਹੀਂ। ਤੇ ਇੱਕ ਗਲਾਸ ਅੰਦਰ ਪਿਆ, 4, 8, 9, 10, 11, 12 ਜਣੇ ਆ ਖਾਣ ਪੀਣ ਵਾਲੇ, 13ਵਾਂ ਤੇਰਾ ਡੈਡੀ ਹੈ। ਤੇ ਇਹਨੂੰ ਸੁੱਕ ਜਾਣ ਦੋ ਪਾਣੀ ਨੂੰ। ਤੜਕਾ ਆਪਾਂ ਇੱਧਰ ਜੀਰਾ ਪੈ ਗਿਆ, ਅੱਧੇ ਪਿਆਜ਼ ਇਹ 'ਚ ਪਾ ਲੈਣੇ। ਇੰਨੇ ਤੜਕੇਦਾਨੀ ਸੁੱਕ ਜੂ, ਅੱਧੇ ਉਹ 'ਚ ਭੁੰਨ ਲਾਂਗੇ। ਠੀਕ ਹੈ ਜੀ। ਕੜਛੀ ਘਿਓ ਦੀ ਇਹ 'ਚ ਪਾਵਾਂਗੇ। ਇਹ ਘੱਟ ਘਿਓ ਨਾਲ ਬਣਦਾ ਹੈਗਾ ਪੋਹਾ। ਇਹ 'ਚ ਦੋ ਕੜਛੀਆਂ ਪਾ ਲਈਆਂ ਨੇ, ਇਹ 'ਚ ਕੜਛੀ ਪਾ ਲਈ। ਜੀਰਾ ਇਹ 'ਚ ਪਾਉਣਾ ਭੁੱਲ ਗਈ ਮੈਂ ਹਨਾ। ਕੜਛੀ ਇੱਕੋ ਹੀ ਆਪਣੇ ਕੋਲ। ਇਹਦੇ ਵਿੱਚ ਵੀ ਆਪਾਂ ਜੀਰਾ ਪਾਵਾਂਗੇ। ਚਲੋ ਹੁਣ ਭੁੱਜ ਜੂ, ਕੋਈ ਗੱਲ ਨਹੀਂ। ਤੇ ਜਿਹੜੀ ਆਹ ਟੋਕਰੀ ਵਿਹਲੀ ਹੋ ਗਈ, ਇਹਦੇ ਵਿੱਚ ਆਪਾਂ ਪੋਹਾ ਕੱਢ ਲੈਣਾ ਹੈਗਾ।
ਤੇ ਇਹ ਪੋਹਾ ਆਪਾਂ ਨੇ ਨਾ ਸਹੀ ਧੋਣਾ ਪੋਲੇ ਪੋਲੇ ਹੱਥ ਨਾਲ। ਇਸ ਤਰ੍ਹਾਂ। ਬਸ ਇਹਨੂੰ ਐਂ ਪੋਲੇ ਪੋਲੇ ਹੱਥ ਨਾਲ ਹੀ ਧੋਣਾ ਹੈ। ਨਾਲ ਹੁਣ ਜਿਹੜਾ ਪਾਣੀ ਨਿਕਲ ਹੀ ਜਾਵੇ, ਉਹ ਭਿਉਂ ਕੇ ਨਹੀਂ ਧਰਨਾ ਹੈਗਾ। ਇਹ ਬਾਜ਼ਾਰ ਚੋਂ, ਦੁਕਾਨ ਚੋਂ ਮਿਲ ਜਾਂਦਾ, ਕਰਿਆਨੇ ਵਾਲੀ ਦੁਕਾਨ ਚੋਂ ਮਿਲ ਜਾਂਦਾ। ਇਹ ਆਪਣਾ ਪੋਹਾ ਧੋਤਾ ਗਿਆ। ਜ਼ੁਕਾਮ, ਖੰਘ, ਬੁਖਾਰ, ਗਲਾ ਖਰਾਬ। ਤੇ ਹੁਣ ਆਪਾਂ ਇਹਨੂੰ ਕੜਛੀ ਨਾਲ ਭੁੰਨ ਲੈਣੇ ਆਗੇ। ਆਹ ਪਾਣੀ ਉੱਧਰ ਡੋਲ ਲਿਆ ਹੋਣਾ। ਹੁਣ ਕਰਨੀ ਆ 12 ਪਲੇਟਾਂ ਤਿਆਰ, 12 ਚਮਚੇ, 12 ਪਲੇਟਾਂ। ਛੇ ਪਲੇਟਾਂ ਤਾਂ ਪਈਆਂ ਜੀਆਂ ਨੇ, ਹਨਾ?
ਵੱਧ ਨਾ ਹੋਣ।
ਛੇ ਨੇ। ਆਹ ਕੱਲ੍ਹ ਆਪਾਂ ਕਰਿਆ ਸੀਗਾ, ਪੋਹਾ ਬਣਾਇਆ ਸੀ। ਤੇ ਛੇ ਤਾਂ ਆ ਤੀ, ਛੇ ਹੋਰ ਕੱਢ ਜਾਂ ਦੂਜੀਆਂ। ਉਹ ਪਤਾ ਨਹੀਂ ਕਿੱਥੇ ਧਰੀਆਂ ਹੋਈਆਂ ਬੀਬੀ ਦੀਆਂ। ਇੱਥੇ ਹੋਣਗੀਆਂ। ਇੱਕ ਤਾਂ ਨਾ ਉਹ ਕਿੱਥੇ ਧਰਤੀ ਮੈਂ ਰੋਟੀਆਂ ਦੇ ਡੱਬੇ 'ਚ ਪਾਏ ਹੋਏ ਸੀ ਪਲੇਟਾਂ ਪਲੂਟਾਂ। ਆਪਾਂ ਕਹਿ ਦਿੰਦੇ ਹੁੰਦੇ ਆ ਵੀ ਭਾਂਡਿਆਂ ਬਿਨਾਂ, ਇੰਨੇ ਭਾਂਡੇ ਕੀ ਕਰਨੇ ਨੇ, ਹਨਾ? ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਉਦੋਂ ਭਾਂਡੇ ਬਹੁਤ ਚਾਹੀਦੇ ਹੁੰਦੇ ਨੇ। ਲਓ ਜੀ, ਆਪਣਾ ਪਿਆਜ਼ ਵੀ ਭੁੱਜਣ ਵਾਲੀ ਹੋ। ਪੰਜ ਆ ਗਈਆਂ। ਇਹਦੇ ਨਾਲ ਦੀ ਇੱਕ ਫੁੱਟ ਵੀ ਪਊਗੀ।
ਲੋ ਜੀ, ਸਭ ਤੋਂ ਪਹਿਲਾਂ ਪੋਹੇ ਵਾਲੇ ਪਿਆਜ਼ ਭੁੱਜੇ ਨੇ ਜੀ, ਕਿਉਂਕਿ ਉਹ ਜ਼ਿਆਦਾ ਪਿਆਜ਼ ਨੇਗੇ, ਇਹ ਘੱਟ ਪਿਆਜ਼ ਨੇ, ਹਨਾ। ਇਹਦੇ ਵਿੱਚ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਮਿਰਚ। ਬਸ ਇਹਨੂੰ ਲੂਣ ਮਿਰਚ ਨੂੰ ਹਿਲਾ ਲਿਆ। ਚੁਟਕੀ ਕੁ ਹਲਦੀ ਪਾ ਲਓ, ਲੂਣ ਪਾ ਲਓ, ਮਿਰਚ ਪਾ ਲਓ। ਜੇ ਕੋਈ ਤੁਹਾਡੇ ਕੋਲ ਮਸਾਲੇ ਸਬਜ਼ੀਆਂ ਨੇ ਜਿਹੜੀਆਂ, ਹਰੇ ਮਟਰ, ਲਾਲ ਟਮਾਟਰ, ਤੁਸੀਂ ਉਹ ਵੀ ਪਾ ਸਕਦੇ ਹੋ। ਚੱਕੋ ਜੀ, ਬਣ ਗਿਆ ਪੋਹਾ। ਪੋਹਾ ਬਣਾਉਣਾ ਬਹੁਤ ਸੌਖਾ। ਗੈਸ ਆਪਾਂ ਬੰਦ ਕਰਤਾ, ਇਹਨੂੰ ਆਪਾਂ ਭਾਫ ਨਾਲ ਉਹ ਕਰ ਲੈਣਾ। ਪੋਹਾ ਬਣ ਕੇ ਤਿਆਰ ਆ ਆਪਣਾ। ਪੋਲੇ ਹੱਥ ਨਾਲ ਬਸ ਕੜਛੀ ਫੇਰਨੀ ਆ, ਇਹਨੂੰ ਢੱਕ ਦੇਣਾ। ਇਧਰ ਪਾਸਤਾ, ਇਹਦੇ ਵਿੱਚ ਵੀ ਇਸ ਤਰ੍ਹਾਂ ਹੀ ਹਲਦੀ,
ਥੋੜੀ ਵੀ ਥੋੜੀ।
ਮਿਰਚ, ਲੂਣ, ਇਹ ਵੀ ਸਵਾਦ ਅਨੁਸਾਰ ਪਾਉਣਾ। ਹੋਰ ਤੁਸੀਂ ਸਬਜ਼ੀਆਂ ਵੀ ਪਾ ਸਕਦੇ ਹੋ ਇਹ 'ਚ, ਪਰ ਮੇਰੇ ਕੋਲ ਹੁਣ ਸਬਜ਼ੀਆਂ ਹੈ ਨਹੀਂ ਸੀ, ਹੁਣ ਸਾਡੇ ਬੱਚੇ ਸਬਜ਼ੀਆਂ ਵਾਲੇ ਘੱਟ ਖਾਂਦੇ ਨੇ। ਲੋ ਜੀ, ਆਪਣਾ ਪਾਸਤਾ ਵੀ ਤਿਆਰ ਹੋ ਗਿਆ, ਪੋਹਾ ਵੀ ਤਿਆਰ ਹੋ ਗਿਆ। ਹੁਣ ਆਪਾਂ ਨਾ ਤੁਹਾਨੂੰ ਰਲਾਉਣੇ, ਆਪਾਂ ਬਸ ਰਲਾ ਕੇ ਇਹਦਾ ਵੀ ਬੰਦ ਕਰ ਦੇਣੇ ਮਸਾਲੇ 'ਚ। ਲੋ ਜੀ, ਅੱਜ ਵਾਲੀ ਵੀਡੀਓ ਤਾਂ ਸਾਡੇ ਦੋਹਤੇ ਦੋਹਤੀਆਂ ਹੀ ਲੋਟ ਆਉਣਗੇ ਸਾਥੋਂ, ਸਾਰੇ ਪਰਿਵਾਰ ਤੋਂ, ਕਿਉਂਕਿ ਸੁੱਖ ਨਾਲ ਹਨਾ ਖਾਸੇ ਆ ਰਹੇ ਨੇਗੇ। ਤੇ ਪਰਾਤ ਸਾਨੂੰ ਟਰੇ ਟਰੂ ਨਾਲ ਸਾਥੋਂ ਕੰਮ ਚੱਲਦਾ ਨਹੀਂ, ਅਸੀਂ ਤਾਂ ਫਿਰ ਪਰਾਤ ਹੀ ਚੱਲ। ਲੋ ਜੀ, ਸਾਡੇ ਦੋਹਤੇ ਦੋਹਤੀਆਂ ਫਿਰ ਸਾਨੂੰ ਬਾਹਲੇ ਗੇੜੇ ਲਾਉਣੇ ਪੈਂਦੇ ਤੇ ਗਰਮੀ ਬਾਹਲੀ ਆ। ਭਾਈ ਗੁੱਸਾ ਨਾ ਕਰਿਓ, ਅਸੀਂ ਪਰਾਤ ਭਰ ਕੇ ਲਿਆਂਦੀ ਆ।
ਨਾ ਨਾ, ਕੋਈ ਨਾ।
ਚੰਗਾ ਲੈ ਹੁਣ ਜਮਾ ਆ ਟਰੇ ਤਾਂ ਫਿਰ ਲੋਟ ਨਹੀਂ ਤੀ ਆਉਂਦਾ ਕੰਮ।
ਆਏ ਬਹਿ ਕੇ ਖਾ ਲੈ ਤੂੰ।
ਲੈ
ਬਹਿ ਜਾ।
ਲੈ ਪੁੱਤ, ਮੈਂ ਰੋਟੀ ਤਾਂ ਦੁਪਹਿਰੇ ਜਵਾਕ ਖਾਂਦੇ ਨਹੀਂ ਹੈਗੇ, ਇਹੋ ਜਿਹਾ ਕੁਛ ਭਾਲਦੇ ਨੇ।
ਇਹ ਦੋਨੇ ਇੱਥੇ ਚਲਾ ਦੇ ਉੱਪਰ ਦਿੱਤੀ ਸੀ।
ਮਾਂ ਚਮਚਾ ਲੈ ਲੈ ਕਮੈਂਟ
ਇਹਨਾਂ ਨੂੰ ਉੱਤੇ ਚਲਾ ਦੇ ਭਾਬੀ, ਮੈਨੂੰ ਤਾਂ ਨਾ ਮਾਰ ਚੁੱਪ ਕਰਦਾ ਚੱਲ।
ਲੈ ਪੁੱਤ, ਉਹ ਡਿੱਗ ਪਿਆ ਚਮਚਾ ਤੇਰਾ ਥੱਲੇ। ਚੱਲ।
ਲੈ ਮੰਤ।
ਸੀਰਤ, ਇੱਧਰ ਹੋ ਕੇ ਸਾਈਡ ਤੇ, ਸਾਈਡ ਤੇ ਹੋ ਕੇ ਬਹਿ ਜਾ ਪੁੱਤ।
ਲੈ ਸਰਬੀ, ਤੇਰੀ ਪਲੇਟ। ਲੋ ਜੀ, ਆਪਾਂ ਬਣਾਉਣਾ ਜੀ ਹੁਣ ਸਬਜ਼ੀ। ਜਿਹੜਾ ਟਾਈਮ ਹੈ 5:15 ਹੋ ਗਏ, 5:30 ਹੋਣ ਵਾਲੇ ਨੇਗੇ। ਤੇ ਪਹਿਲਾਂ ਸਰਬੀ ਹੋਰੀਆਂ ਆ ਗਈਆਂ ਸੀਗੀਆਂ, ਉਹਨਾਂ ਕੋਲ ਬੈਠੇ, ਉਹਨਾਂ ਨੇ ਗਿਆ ਤੋਂ ਬਾਅਦ ਘੰਟਾ ਕੁ ਦਮ ਲੈਤਾ ਹਨਾ। ਉਹ ਗਈਆਂ ਸੀ 2 ਵਜੇ ਤੇ ਫਿਰ ਹੁਣ ਉੱਠ ਕੇ ਕੰਮ ਲੱਗਿਆਂਗੇ। ਫਿਰ ਮੈਂ ਕਿਹਾ ਕੈਂਪਰ ਭਰ ਲੈਣੇ ਆਗੇ। ਤੇ ਘਰ ਆਈਆਂ ਕੁੜੀਆਂ ਨੇ ਹਨਾ ਸਤਿਕਾਰ ਜਿਹਾ ਕਰਨਾ ਚਾਹੀਦਾ, ਜਿਹੇ ਜਿਹਾ ਵੀ ਖਾਣ ਪੀਣ ਨੂੰ ਸਰਦਾ ਹਨਾ ਬਣਾ ਕੇ ਦਿਓ। ਤੇ ਚਲੋ ਹਨਾ ਆਪਾਂ ਬੱਚਿਆਂ ਨਾਲ ਦਿਨ ਖੇਡੇ, ਮਸਤੀ ਕੀਤੀ ਤੇ ਮਸਾਂ ਆਈਆਂ ਨੇ। ਹੁਣ ਸਾਲ ਬਾਅਦ ਇਕੱਠੀਆਂ ਹੋਣਗੀਆਂ ਸਾਰੀਆਂ ਹਨਾ। ਇੱਕ ਤਾਂ ਬਾਗੀ ਸੀ ਭੂਆ ਦੀ ਕੁੜੀ, ਦੋ ਰਹਿੰਦੀਆਂ ਸੀ ਉਰੇ ਆ, ਹਜੇ ਹੈਗੀਆਂ ਨੇ, ਕੱਲ ਨੂੰ ਜਾਣਗੀਆਂ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and, ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ 'ਚ ਬਸ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।